ਜਿਹੜੇ ਪਾਣੀਆਂ ਚਲਾਉਂਦੇ ਲੋਕ ਤਾਰੀਆਂ, ਉਹ ਪਾਣੀ ਅਸੀਂ ਪੀਤੇ ਹੋਏ ਆ। ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ, ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ। ਇਹ ਅਸੀਂ ਸਿਰ ਕੱਢਵੇਂ ਰਿਕਾਰਡ, ਸਾਡੇ ਬੈਕ ਟੂ ਬੈਕ ਵੀਜ਼ਾਸ ਆ ਰਹੇ ਨੇ। ਬਹੁਤ ਬਹੁਤ ਮੁਬਾਰਕਾਂ। ਅੱਜ ਆਪਾਂ ਤਿੰਨ ਵੀਜ਼ੇ ਕਰੋਸ਼ੀਆ ਦੇ ਹੋਰ ਰਿਸੀਵ ਕੀਤੇ ਆ। ਬਹੁਤ ਬਹੁਤ ਮੁਬਾਰਕਾਂ ਇਹਨਾਂ ਨੂੰ। ਡੇ ਬਾय ਡੇ ਆਪਾਂ ਵੀਜ਼ਾਸ ਲੈ ਰਹੇ ਆ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਸਾਡਾ ਹੀ ਇਹਦੇ ਵਿੱਚ ਯੋਗਦਾਨ ਨਹੀਂ, ਇਹਨਾਂ ਨੇ ਵੀ ਬਹੁਤ ਪੇਸ਼ੈਂਸ ਤੇ ਯਕੀਨ, ਕਿਉਂਕਿ ਆਲਰੇਡੀ ਇਹ ਕਾਫੀ ਥਾਂ ਤੋਂ ਪੈਸੇ ਘੱਟ ਪੈਸਿਆਂ ਦੇ ਲਾਲਚ ਵਿੱਚ ਆ ਕੇ ਖਰਾਬ ਹੋ ਕੇ ਸਾਡੇ ਕੋਲੇ ਆਏ ਸੀ ਤੇ ਅੱਜ ਇਹਨਾਂ ਨੇ ਯਕੀਨ ਕਰਕੇ ਸਾਡੇ ਤੋਂ ਵੀਜ਼ਾ ਲਿਆ। ਬਹੁਤ ਬਹੁਤ ਤਾਂ ਇਹਨਾਂ ਨੂੰ ਮੁਬਾਰਕਾਂ ਦਿੰਨੇ ਆ, ਕਿਉਂਕਿ ਇਹ ਵੀ ਨਾਲ ਸਾਡੇ ਨਾਲ ਪਾਰਟਿਸਿਪੇਟ ਕਰਦੇ ਆ। ਕੋਈ ਵੀ ਮਿਹਨਤ ਉਦੋਂ ਹੀ ਸਫਲ ਹੁੰਦੀ ਆ ਜਦੋਂ ਤੁਸੀਂ ਨਾਲ ਸਾਥ ਦਿੰਦੇ ਹੋ, ਤੇ ਆਹ ਇਹਨਾਂ ਤੱਕ ਵੀਡੀਓ ਪਹੁੰਚਾਉਣ ਦਾ ਜ਼ਿੰਮਾ ਵੀ ਤੁਹਾਡਾ ਹੀ ਸੀਗਾ। ਤੁਸੀਂ ਇਹਨਾਂ ਨੂੰ ਵੀਡੀਓ ਪਹੁੰਚਾਈ, ਇਹਨਾਂ ਨੇ ਦੇਖਿਆ ਤੇ ਅੱਜ ਇਹਨਾਂ ਨੂੰ ਵੀਜ਼ਾ ਮਿਲਿਆ। ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਵੀ ਆ। ਸਾਡੀਆਂ ਵੀਡੀਓਜ਼ ਐਦਾਂ ਹੀ ਲਾਈਕ, ਸ਼ੇਅਰ ਤੇ ਕਮੈਂਟ ਕਰਦੇ ਰਿਹਾ ਕਰੋ। ਜਿਹੜਾ ਵੀ ਸਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਸਪੈਸ਼ਲ ਡਿਸਕਾਊਂਟ ਮਿਲੂਗਾ। ਸ਼ੇਅਰ ਕਰਦੇ ਰਹੋ, ਵੀਜ਼ੇ ਲੈਂਦੇ ਰਹੋ, ਸੈਵਨ ਸੀਜ਼ ਦੇ ਗੁਣ ਗਾਉਂਦੇ ਰਹੋ। ਧੰਨਵਾਦ।